ਸਾਡੇ ਪਿੰਡ ਲੱਗਿਆ ਮੇਲਾ।
ਦੁਕਾਨਾਂ ਬਣੀਆਂ ਲੱਗੀਆਂ ਹੋਈਆਂ ਨੇ, ਕੈਂਡੀ ਸ਼ਾਪ ਲੱਗੀ ਹੋਈ ਹੈ।
ਇੱਥੇ ਲਾਉਣੀ ਆਪਾਂ ਨੇ ਹੁਣ ਸਬਜ਼ੀਆਂ ਗਰਮੀਆਂ ਵਾਲੀਆਂ।
ਤੇ ਬੀਜ ਭਿਓ ਕੇ ਰੱਖੇ ਸੀਗੇ ਰਾਤੀ। ਹਾਂ, ਰੂਟਾਮੀਟਰ ਫਿਰ ਰਿਹਾ ਆਪਣਾ ਉੱਪਰ।
ਆ ਦੇਖੋ, ਅੱਜ ਸਾਡੇ ਪਿੰਡ ਲੱਗਿਆ ਮੇਲਾ, 3 ਦਿਨ ਚੱਲਣਾ ਹੈ ਪੂਰਾ। ਆ ਇੱਧਰ ਨੂੰ ਦੁਕਾਨਾਂ ਲੱਗੀਆਂ ਹੋਈਆਂ, ਅਜੇ ਸਵੇਰ ਟਾਈਮ ਕਰਕੇ ਥੋੜਾ ਰਸ਼ ਘੱਟ ਆ। ਇੱਧਰ ਆ ਇਹਨਾਂ ਦੇ ਪ੍ਰੋਗਰਾਮ ਹੁੰਦਾ, ਬੈਂਡ ਬਾਜੇ ਬੈਂਡ ਜਿੱਦਾਂ ਆਪਣੇ ਵਜਾਉਂਦੇ ਆ, ਇਹ ਚਲਾਉਣਗੇ ਹੁਣ। ਤੇ ਦੇਖਿਓ, ਆ ਦੁਕਾਨਾਂ ਇੱਧਰ ਸਾਰੀਆਂ ਲੱਗੀਆਂ ਹੋਈਆਂ।
ਇਹ ਦੇਖੋ, ਕਾਫੀ ਦੂਰ ਤੱਕ ਲੱਗੀ ਹੁੰਦੀ ਹੈ ਮਾਰਕੀਟ ਇਹ। ਇੱਥੇ ਇਟਲੀ ਵਿੱਚ ਹਰੇਕ ਕਸਬੇ ਤੇ ਸ਼ਹਿਰ ਦੇ ਵਿੱਚ ਲੱਗਦੀ ਹੈ ਇਹ। ਵੱਡੇ ਸ਼ਹਿਰਾਂ ਵਿੱਚ ਜ਼ਿਆਦਾ ਵੱਡੀ ਹੁੰਦੀ ਆ, ਏਰੀਏ ਦੇ ਹਿਸਾਬ ਨਾਲ ਲੱਗੀ ਹੁੰਦੀ ਆ। ਭਾਂਡੇ ਵਗੈਰਾ ਦੇਖੋ, ਇਹ ਤੁਸੀਂ ਦੇਖ ਸਕਦੇ ਹੋ ਜੀ, ਇੱਦਾਂ ਦੁਕਾਨਾਂ ਬਣੀਆਂ ਲੱਗੀਆਂ ਹੋਈਆਂ ਨੇ ਇੱਥੇ ਅਲੱਗ-ਅਲੱਗ ਚੀਜ਼ਾਂ ਦੀਆਂ। ਦੇਖੋ, ਮਾਰਕੀਟ ਲੱਗੀ ਹੋਈ ਆ ਸਭ ਚੀਜ਼ਾਂ ਦੀ। ਦੇਖੋ, ਪੁਰਾਣੀ ਚੀਜ਼ਾਂ ਦਾ ਸਟਾਲ, ਸਭ ਤਰ੍ਹਾਂ ਦੀ ਚੀਜ਼ਾਂ ਮਿਲ ਜਾਂਦੀਆਂ। ਕੈਂਡੀ ਸ਼ਾਪ ਲੱਗੀ ਹੋਈ ਹੈ, ਦੇਖੋ ਕਿੰਨੇ ਤਰ੍ਹਾਂ ਦੀ ਕੈਂਡੀ ਸ਼ਾਪ ਆ। ਇਹ ਆਪਣੀ ਕਾਟਨ ਕੈਂਡੀ ਦੀ ਸਟਾਲ ਆ ਗਈ, ਇਹ ਕੱਪੜਿਆਂ ਦੀ ਆ ਗਈ, ਕਾਫੀ ਤਰ੍ਹਾਂ ਦੀ ਆ, ਸ਼ੂਜ਼ ਵਗੈਰਾ ਸਾਰਾ ਕੁਝ ਹੀ ਚੱਲ ਰਿਹਾ ਇੱਥੇ। ਜਸ਼ਨ ਦਾ ਮਾਹੌਲ।
ਅਸੀਂ ਵੀ ਆਪਣੇ ਖੇਤਾਂ ਵਾਸਤੇ ਬੂਟਿਆਂ ਦੀ ਲੈਣ ਆਏ ਸੀਗੇ ਇੱਥੋਂ, ਲਾਵਾਂਗੇ ਹੁਣ ਖੇਤ ਵਿੱਚ। ਜਕੀਨੋ ਵਗੈਰਾ ਦੇ ਟਮਾਟਰ ਲੈ ਕੇ ਆਏ ਨੇ, ਮਿਰਚਾਂ ਹੋ ਗਈਆਂ ਆਪਣੀਆਂ, ਖਰਬੂਜੇ, ਇਹ ਸਭ ਲੈ ਕੇ ਆਏ ਨੇ। ਲਾਵਾਂਗੇ ਆਪਣੇ ਖੇਤ ਵਿੱਚ, ਦਿਖਾਉਂਦੇ ਹਾਂ ਤੁਹਾਨੂੰ ਜਾ ਕੇ ਕੀ ਕਿਵੇਂ ਲੱਗਦੇ ਨੇ। ਹੁਣ ਵਾਪਸ ਸਤਾਲੇ ਤੇ ਜਾ ਰਹੇ ਹਾਂ। ਸਤਾਲੇ ਤੇ ਜਾ ਕੇ ਦੇਖਦੇ ਹਾਂ।
ਇੱਥੇ ਲਾਉਣੀ ਆਪਾਂ ਨੇ ਹੁਣ ਸਬਜ਼ੀਆਂ ਗਰਮੀਆਂ ਵਾਲੀਆਂ, ਭਿੰਡੀ, ਤੋਰੀ, ਕਰੇਲਾ, ਕੱਦੂ, ਜਿਹੜਾ ਕੁਝ ਹੁੰਦਾ, ਟਮਾਟਰ, ਜ਼ੁਕੀਨੀ, ਸਭ ਕੁਝ ਲੱਗੂਗਾ ਇੱਥੇ। ਹੁਣ ਖੇਤ ਦੀ ਤਿਆਰੀ ਕਰਦਾ ਨਹੀਂ, ਆਹ ਹਫ਼ਤਾ ਧੁੱਪ ਦੱਸੀ ਵੀ ਹੈ ਵਧੀਆ, ਤੇ 5-4 ਦਿਨ ਬਾਅਦ ਆਪਣੇ ਲਾ ਦੇਣੀ, ਤੁਹਾਨੂੰ ਦਿਖਾਉਂਗੇ ਫਿਰ ਕਿੱਦਾਂ।
ਹਾਂਜੀ ਹਾਂਜੀ, ਦੇਖੋ ਨਜ਼ਾਰਾ ਪਹਾੜਾਂ ਦਾ ਵੈਸੇ ਵੱਖਰਾ ਹੀ ਹੈ। ਦੇਖੋ ਐ ਇੱਥੇ ਜਿਹੜੀ ਇੱਥੇ ਦੀ ਮਿੱਟੀ ਹੈ, ਧਰਤੀ ਲਾ ਲਓ, ਉਹ ਬਹੁਤ ਹੀ ਸਖਤ ਆ ਪਹਾੜਾਂ ਦੀ। ਇੱਥੇ ਬਹੁਤ ਹੀ ਉਹਦੇ ਨਾਲ ਕਰਨਾ ਪੈਂਦਾ, ਮਿਹਨਤ ਵਾਲਾ ਕੰਮ ਆ ਬੜਾ। ਪਰ ਇਹ ਵੀ ਆਪਣੋ ਆਪਣੀ ਸ਼ੌਂਕ ਆ ਸਾਰੇ ਜਿਹੜੇ ਹੈਗੇ ਨੇ ਸਬਜ਼ੀਆਂ ਲਾਉਣ ਦਾ। ਐ ਘਰ ਦੀ ਸਬਜ਼ੀ ਦਾ ਤੁਹਾਨੂੰ ਪਤਾ ਹੀ ਆ, ਆਪਣਾ ਵੱਖਰਾ ਹੀ ਸਵਾਦ ਹੈ। ਤਾਜ਼ੀ ਤੋੜੋ ਤੇ ਖਾਓ ਬਣਾ ਕੇ। ਇਹ ਚੱਲ ਰਿਹਾ ਜੀ ਬੀਜ ਬਜਈਆ।
ਅੱਜ ਇੱਥੇ ਅਸੀਂ ਸਬਜ਼ੀਆਂ ਬੀਜਣ ਦੀ ਤਿਆਰੀ ਕਰ ਰਹੇ ਹਾਂ, ਲੱਗੇ ਹੋਏ ਆ ਇੱਥੇ, ਲਾਵਾਂਗੇ ਹੁਣ ਸਬਜ਼ੀਆਂ, ਗਰਮੀਆਂ ਆ ਗਈਆਂ। ਹਾਂਜੀ ਸਿੱਧੂ ਜੀ, ਕੀ ਕੀ ਲਾਓਗੇ ਜੀ ਇੱਥੇ?
ਇੱਥੇ ਭਰਾਵਾ ਲੱਗਣਗੇ ਭਿੰਡੀਆਂ, ਗਰਮੀਆਂ ਦੀਆਂ ਸਬਜ਼ੀਆਂ ਵੀਰੇ।
ਗਰਮੀ ਦੀਆਂ ਸਬਜ਼ੀਆਂ ਲੱਗਣਗੀਆਂ ਜੀ। ਕੀ ਕੀ ਲਾਓਗੇ ਹੋਰ ਫਿਰ?
ਇੱਥੇ ਲਾਵਾਂਗੇ ਭਿੰਡੀਆਂ, ਕਰੇਲੇ, ਕੱਦੂ ਜਿਹੜੀਆਂ ਹੁੰਦੀਆਂ, ਟਮਾਟਰ, ਜ਼ੁਕੀਨੀਆਂ।
ਸਿਰਾ ਸਿਰਾ ਲਾਓਗੇ ਜੀ ਫਿਰ?
ਲਾਵਾਂਗੇ।
ਹੈਂ?
ਪੂਰਾ ਪੂਰਾ ਸਾਰਾ ਪੂਰਾ ਲਾਵਾਂਗੇ।
ਦੇਖੋ ਬੰਦੇ ਲੱਗੇ ਹੋਏ ਨੇ।
ਪੁਦੀਨਾ ਵੀ ਆਪਣੇ ਕੋਲ ਪਿਆ ਵਾ।
ਮਾਲਕਣ ਆ ਗਈ ਹੈ। ਇਹ ਇੱਥੇ ਦੀ ਮਾਲਕਣ ਆ ਸਤਾਲੇ ਦੀ, ਜਿੱਥੇ ਅਸੀਂ ਕੰਮ ਕਰਦੇ ਹਾਂ। ਦੇਖੋ, ਇਹ ਸਾਡਾ ਨਿੱਕਾ ਜਿਹਾ ਖੇਤ ਬਣਾਇਆ ਹੋਇਆ ਹੈ। ਇੱਥੇ ਹੁਣ ਸਬਜ਼ੀਆਂ ਲਾਈਆਂ ਜਾਣਗੀਆਂ। ਹਾਂਜੀ, ਫਿਰ ਚੱਲ ਰਿਹਾ ਕੰਮ ਜੀ?
ਹਾਂਜੀ ਹਾਂਜੀ ਹਾਂਜੀ, ਪੂਰਾ ਜੋਰਾਂ ਤੇ।
ਦੇਖੋ, ਇਸ ਤਰ੍ਹਾਂ ਕੰਮ ਕਰਦਾ ਇਹ। ਇਹ ਹੁਣ ਰੂਟਾਮੀਟਰ ਫਿਰ ਰਿਹਾ ਆਪਣਾ ਉੱਪਰ।
ਜਗ੍ਹਾ ਦੇਖੋ ਪਹਿਲਾਂ ਕਿੱਦਾਂ ਦੀ ਸੀਗੀ ਤੇ ਹੁਣ ਕਿੱਦਾਂ ਦੀ ਪੱਧਰੀ ਹੋ ਗਈ ਆ। ਇੱਦਾਂ ਟਾਈਮ ਲੱਗਦਾ ਥੋੜ੍ਹਾ ਪੱਧਰੀ ਕਰਨ ਨੂੰ ਇਹਨੂੰ, ਤਾਂ ਹੀ ਇਹਦੇ 'ਤੇ ਹੁਣ ਸਬਜ਼ੀਆਂ ਬੀਜ ਆਉਣਗੀਆਂ। ਹਾਂਜੀ, ਬੰਦੇ ਲੱਗ ਗਏ ਨੇ ਫਿਰ ਕੰਮ ਤੇ।
ਹੈ।
ਅੱਜ ਤੋਂ ਸਬਜ਼ੀਆਂ ਦਾ ਬੀਜ ਬਿਜਾਈਆ ਸ਼ੁਰੂ। ਹਾਂਜੀ ਭਾਜੀ, ਲੱਗ ਗਏ ਫਿਰ ਕੰਮ ਤੇ?
ਸਬਜ਼ੀਆਂ ਲਾਉਣੇ ਅੱਜ ਕਰੇਲਾ, ਭਿੰਡੀ, ਤੋਰੀ, ਕੱਦੂ, ਲਟਰਾਂ ਪਟਰਾਂ ਸਭ ਕੁਝ ਲਾ ਦੇਣਾ। ਅੰਦਰ ਤੇ ਫੜਾ ਮੈਨੂੰ ਫਿਰ, ਉੱਥੇ ਨੂੰ ਫੜਾ ਦੇ ਮੈਨੂੰ।
ਇਹ ਬੀਜ ਭਿਓ ਕੇ ਰੱਖੇ ਸੀਗੇ ਰਾਤੀ ਆਪਾਂ ਅਲੱਗ ਅਲੱਗ ਦੇ। ਇਹ ਵੀ ਭਾਜੀ ਕਦੇ ਕਦੇ ਬੀਜ ਨੇ ਜੀ ਇਹ?
ਇਹ ਹੈਗਾ ਕੱਦੂ, ਕਰੇਲਾ, ਭਿੰਡੀ, ਮੇਥੇ, ਚੱਪਣ ਕੱਦੂ ਕਹਿੰਦੇ ਹੁੰਦੇ ਨੇ, ਟਿੰਡੋ, ਕਰੇਲਾ ਤੇ ਆਹ ਖੀਰੇ,
ਹਾਂਜੀ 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 ਹਾਂਜੀ।
ਤੇ ਇੱਕ ਕਿਹੜਾ ਕੱਦੂ ਹੁੰਦਾ ਉਹ ਭੂਰ ਲਾਲ ਜਿਹੇ ਰੰਗ ਦਾ, ਪੇਠਾ ਕੱਦੂ ਕਹਿੰਦੇ ਨੇ, ਕਿਹੜਾ ਪਤਾ ਨਹੀਂ ਉਹਨੂੰ। ਦੋ ਹਾਂ, ਤੇ ਹੁਣ ਬੀਜਦੇ ਆ, ਮਿੱਟੀ ਬਣ ਗਈ ਵਧੀਆ
ਚੱਪਣ ਕੱਦੂ ਜੀ। ਹਾਂਜੀ ਹਾਂਜੀ।
ਤੇ ਨਜ਼ਾਰਾ ਲਊਗਾ ਭਿੰਡੀਆਂ ਦਾ ਲਾਏ।
ਹੋਰ ਹੋਰ ਹੋਰ
ਭਿੰਡੀਆਂ ਦੇ ਕਰਦੇ ਆ ਸ਼ੁਰੂਆਤ।
ਹੋ ਗਈ ਜੀ ਭਿੰਡੀਆਂ ਦੀ ਸ਼ੁਰੂਆਤ।
ਇਹ ਬੀਜ ਭਿਉਣ ਨਾਲ ਨਾ ਵਧੀਆ ਜੰਮੇ ਆਉਂਦੇ ਆ, ਫਿਰ ਛੇਤੀ ਨਿਕਲੇ ਆਉਂਦੇ ਆ।
ਇਹ ਕਿੰਨਾ ਟਾਈਮ ਲੱਗੂਗਾ ਜੀ ਇਹਨਾਂ ਨੂੰ ਬੂਟੇ?
ਇਹ ਹਫ਼ਤੇ 'ਚ ਨਿਕਲਣ ਲੱਗਣਗੇ, ਇੱਕ ਹਫ਼ਤਾ ਦਾ ਨਿਕਲਣ ਨੂੰ ਲੱਗ ਜਾਂਦਾ, ਅਗਲੇ ਮਹੀਨੇ ਲੱਗਣ ਲੱਗ ਜੂਗੇ।
ਅੱਛਾ ਜੀ, ਅੱਛਾ, ਠੀਕ ਹੈ ਜੀ,
ਜੂਨ 'ਚ ਲੱਗਣੇ ਸ਼ੁਰੂ ਹੋ ਜਾਣਗੀਆਂ, ਜੂਨ ਦੇ ਅੱਧ ਤੱਕ, 15 ਜੂਨ ਤੱਕ।
ਠੀਕ ਹੈ ਜੀ।
ਉੱਪਰ ਮਿੱਟੀ ਚੜਾਈ ਢੱਕਣੀ ਜੀ ਹਵਾ ਲੈਣਾ ਹੀ ਹੈ। ਜੈ ਹੋ ਬਾਬੇ ਨਾਨਕ ਦੀ, ਨਿਕਲੇ ਹੁਣ ਸਾਰੇ।
ਦੇਖੋ ਬੂਟੇ ਲੈ ਕੇ ਆਏ ਸੀ ਅਸੀਂ ਤੇ ਦਿਖਾਉਂਦੇ ਹਾਂ ਤੁਹਾਨੂੰ। ਇੱਧਰ ਲਾਏ ਸੀਗੇ ਅਸੀਂ, ਦੇਖੋ ਜੋ ਪਹਿਲਾਂ ਵਾਲੇ ਲਾਏ ਸੀਗੇ ਉਹ ਭਿੰਡੀ ਵਗੈਰਾ, ਉਹ ਥੋੜ੍ਹੇ ਥੋੜ੍ਹੇ ਬੀਜ ਬਾਹਰ ਨੂੰ ਆਉਣ ਵੀ ਲੱਗ ਗਏ ਆ। ਦੇਖੋ ਲਾਏ ਸੀਗੇ। ਇਹ ਵਾਲੇ ਬੂਟੇ ਸੀਗੇ ਆਪਣੇ। ਇਹ ਮਿਰਚ ਦਾ, ਹਰੀ ਮਿਰਚ ਦਾ, ਜਿਹੜੀ ਮਿਰਚ ਅਚਾਰ ਵਾਲੀ ਹੁੰਦੀ ਆ ਜਾਂ ਸਲਾਦੇ ਵਾਲੀ, ਇਹ ਲਗਾਏ ਹੋਏ ਨੇ। ਇਹ ਲੱਗੇ ਹੋਏ ਨੇ। ਤੇ ਉੱਧਰ ਉਹ ਆਪਣੀ ਮੇਥੀ ਵੀ ਹੋ ਗਈ ਆ ਸਹੀ। ਤੇ ਇੱਧਰ ਹੁਣ ਮਾਲਕ ਹੋਣੀ ਚੱਲੇ ਨੇ, ਭਾਜੀ ਤੇ ਮਾਲਕ। ਇਹ ਹੁਣ ਐਰਬਾ ਲੈਣ ਜਾ ਰਹੇ ਨੇ, ਯਾਨੀ ਕਿ ਬਰਸੀਨ ਲਾ ਲਓ, ਤਾਜ਼ਾ ਵੱਢਿਆ ਹੋਇਆ। ਇਹ ਜਾ ਰਹੇ ਨੇ ਜੀ ਹੁਣ ਲੈਣ। ਉਹ ਗਾਵੀਏ, ਇਹ ਵੀ ਇੱਕ ਦਿਨ ਅਸੀਂ ਲਾਏ ਸੀਗੇ, ਸਾਰੇ ਫਿੱਟ ਕੀਤੇ ਸੀਗੇ। ਇਹ ਇੱਕ ਤੁਹਾਨੂੰ ਚੀਜ਼ ਹੋਰ ਚੈੱਕ ਕਰਾਉਂਦੇ ਆ। ਇਹ ਦੇਖੋ, ਜੋ ਇੱਦਾਂ ਛੋਟਾ ਜਿਹਾ ਹੱਟ ਜਿਹੀ ਬਣੀ ਹੋਈ ਹੈ, ਜੋ ਵੀ ਲਾ ਲਓ ਇਹਨੂੰ, ਇਹ ਖੂਹ ਆ। ਜਿਵੇਂ ਕਿ ਪਾਣੀ ਇੱਥੇ ਅੰਦਰ ਅੰਦਰ ਜਮ੍ਹਾਂ ਕਰਕੇ ਰੱਖਦੇ ਆ ਇਹ ਖੂਹ। ਮੀਂਹ ਦਾ ਪਾਣੀ ਲਾ ਲਓ ਜਾਂ ਮੀਂਹ ਦਾ ਪਾਣੀ ਮਿੱਟੀ ਰਾਹੀਂ ਸਿਮ ਸਿਮ ਕੇ ਉਹ ਖੂਹ ਦੇ ਵਿੱਚ ਭਰ ਜਾਂਦਾ। ਅਤੇ ਆਹ ਪਾਣੀ ਦੀ ਇਸਤੇਮਾਲ ਹੈ ਜਿਹੜਾ, ਉਹ ਮਸ਼ੀਨਾਂ ਧੋਣ ਲਈ, ਗੱਡੀ ਵਗੈਰਾ ਧੋਣ ਲਈ, ਟਰੈਕਟਰ ਵਗੈਰਾ ਧੋਣ ਲਈ, ਉਹਦੇ ਲਈ ਵਰਤੋਂ ਕਰਦੇ ਹਾਂ, ਤਾਂ ਕਿ ਦੂਜਾ ਪਾਣੀ ਨੂੰ ਬਚਾਇਆ ਜਾ ਸਕੇ। ਇਹ ਹੁਣ ਚੱਲੇ ਨੇ, ਦੇਖੋ ਇੱਦਾਂ ਦੇ ਖੇਤ ਨੇ ਇੱਥੇ ਉੱਚੇ ਨੀਵੇਂ। ਇਹ ਟਰਾਲੀ ਭਰੇ ਹੋਈ ਜਾਣੀ ਆ ਆਪਣੇ ਆਪ ਪਿੱਛੇ ਨੂੰ, ਤੇ ਫਿਰ ਗਾਇਆਂ ਮੂਹਰੇ ਜਾ ਕੇ ਪਾਣੀ ਆ। ਦੇਖੋ, ਸਾਰਾ ਦਿਖਾਉਂਦੇ ਤੁਹਾਨੂੰ ਵੱਢਦੇ ਹੋਏ ਵੀ।